ਗੁਰੂ ਮਹਾਰਾਜ ਦੇ ਆਸ਼ੀਰਵਾਦ ਇੰਨਾ ਜ਼ਿਆਦਾ ਮਿਲਿਆ ਹੈ ਇਸ ਸਥਾਨਾਂ ਨੂੰ ਕਿ ਇਸ ਦਾ ਪਾਣੀ ਕਦੇ ਵੀ ਖਤਮ ਨਹੀਂ ਹੋਊਗਾ। ਕੁੰਡਾ ਘੋਟਾ, ਇਹ ਕੁੰਡਾ ਜੀ, ਭਾਈ ਘਨੱਈਆ ਜੀ ਉਹ ਸਿੱਖਾਂ ਨੂੰ ਤੇ ਮੁਗਲਾਂ ਸੈਨਿਕਾਂ ਨੂੰ ਪਾਣੀ ਪਿਲਾਉਂਦੇ ਸੀ। ਇਹ ਇੰਨਾ ਠੰਡਾ ਤੇ ਇੰਨਾ ਸਾਫ਼ ਹੈ ਕਿ ਇਹਦੇ ਕਦੇ ਵੀ ਹਜੇ ਤੱਕ ਸੁੱਕਿਆ ਨਹੀਂ। ਗਿਆਨ ਜਦੋਂ ਵੀ ਆਵੇ ਕੋਈ ਮਾੜਾ ਨਹੀਂ, ਲੇਟ ਆਵੇ ਕੋਈ ਗੱਲ ਨਹੀਂ, ਆਉਣਾ ਜ਼ਰੂਰੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਅੱਜ ਤੁਹਾਨੂੰ ਲੈ ਕੇ ਆਏ ਆ ਜੀ ਇੱਕ ਉਸ ਇਤਿਹਾਸਕ ਸਥਾਨ ਤੇ ਜਿੱਥੇ ਕਹਿ ਦਈਏ ਜੋ ਲੋਕਾਂ ਦੇ ਅੱਖਾਂ 'ਚੋਂ ਅਧੂਰਾ ਹੈ, ਹਜੇ ਲੋਕਾਂ ਤੱਕ ਨਹੀਂ ਪੁੱਜਿਆ, ਪਰ ਅਸੀਂ ਇਸ ਚੀਜ਼ ਨੂੰ ਦਿਖਾਉਣ ਲਈ ਆਏ ਹਾਂ ਤੁਹਾਡੇ ਪ੍ਰਤੀ ਵੀ ਤੁਸੀਂ ਇਸ ਚੀਜ਼ ਤੇ ਤੁਸੀਂ ਦੇਖੋ। ਅਗਰ ਆਪਾਂ ਗੱਲ ਕਰੀਏ ਕਿ ਵੱਡੇ ਵੱਡੇ ਯੋਧੇ ਹੋਏ ਨੇ, ਕਹਿ ਦਈਏ ਸੂਰਵੀਰ ਹੋਏ ਨੇ, ਤੇ ਉਹਨਾਂ ਤੋਂ ਅਲੱਗ ਤੇ ਕਹਿ ਦਈਏ ਵੀ ਇੱਕ ਇਦਾਂ ਦੇ ਇਨਸਾਨ ਵੀ ਹੋਏ ਨੇ ਜੋ ਹਰਮਨ ਪਿਆਰੇ ਨੇ, ਜਿਨ੍ਹਾਂ ਦਾ ਨਾਮ ਆਪਾਂ ਬੋਲੀਏ, ਮੂੰਹੋਂ ਬੋਲੀਏ ਤਾਂ ਕਹਿੰਦੇ ਵੀ ਮਨ ਨੂੰ ਖੁਸ਼ੀ ਹੋ ਜਾਂਦੀ ਆ। ਜੇ ਆਪਾਂ ਇੱਕ ਨਾਮ ਲਈਏ ਭਾਈ ਘਨੱਈਆ ਜੀ, ਸਭ ਤੋਂ ਪਹਿਲਾਂ ਆਪਣੇ ਦਿਮਾਗ 'ਚ ਇੱਕ ਖਿਆਲ ਆਊਗਾ ਵੀ ਇੱਕ ਪਿਆਰਾ ਜਿਹਾ ਬੰਦਾ ਇੱਕ ਮੁਗਲਾਂ ਨੂੰ ਜਾਂ ਸਿੱਖਾਂ ਨੂੰ ਪਾਣੀ ਪਿਲਾ ਰਿਹਾ ਹੈ। ਆਪਣੇ ਦਿਮਾਗ 'ਚ ਇਹ ਤਸਵੀਰ ਬਣਦੀ ਆ। ਬਸ ਆਪਾਂ ਉਸ ਚੀਜ਼ ਬਾਰੇ ਕਦੇ ਨਹੀਂ ਪੂਰਾ ਦੇਖਿਆ ਵੀ ਉਹ ਕੌਣ ਸੀ, ਕਿੱਥੋਂ ਸੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮੋਹੀਵਾਲ। ਇਹ ਉਹ ਸਥਾਨ ਹੈ ਜੀ ਜਿੱਥੇ ਭਾਈ ਘਨੱਈਆ ਜੀ ਮਸਕ ਲੈ ਕੇ ਅਨੰਦਪੁਰ ਸਾਹਿਬ ਜਦੋਂ ਕਹਿ ਦਈਏ ਵੀ ਅਨੰਦਪੁਰ ਸਾਹਿਬ ਉੱਤੇ ਕਬਜ਼ਾ ਹੋਇਆ ਸੀਗਾ ਰਾਜਿਆਂ ਦਾ, ਮੁਗਲਾਂ ਦਾ, ਤਾਂ ਉਹਨਾਂ ਦੇ ਜਿਹੜੇ ਲੋਕਾਂ ਨੂੰ, ਸਿੱਖਾਂ ਨੂੰ ਤੇ ਮੁਗਲਾਂ ਸੈਨਿਕਾਂ ਨੂੰ ਪਾਣੀ ਪਿਲਾਉਂਦੇ ਸੀ, ਉਹ ਬੋਲੀ ਵਿੱਚੋਂ ਜਿਹੜੀ ਭਰ ਕੇ ਲੈ ਕੇ ਜਾਂਦੇ ਸੀ, ਆਪਾਂ ਉਹ ਬੋਲੀ ਵਿੱਚ ਆਏ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਉਹ ਬੋਲੀ ਹੈ ਜੀ ਜਿੱਥੋਂ ਭਾਈ ਘਨੱਈਆ ਜੀ ਪਾਣੀ ਭਰ ਕੇ ਮਸਕ ਵਿੱਚੋਂ ਲਿਆ ਕੇ ਪਾਣੀ ਸੈਨਾ ਨੂੰ ਪਿਆਇਆ ਕਰਦੇ ਸੀ, ਮੁਗਲਾਂ ਸੈਨਾ ਨੂੰ ਪਿਆਇਆ ਕਰਦੇ ਸੀ, ਸਿੱਖ ਸੈਨਾ ਨੂੰ ਪਿਆਇਆ ਕਰਦੇ ਸੀ। ਇਹ ਪਾਣੀ ਤੁਸੀਂ ਕਹਿ ਦਿਓ ਇਹ ਇੰਨਾ ਠੰਡਾ ਤੇ ਇੰਨਾ ਸਾਫ਼ ਹੈ ਕਿ ਇਹਦੇ ਕਦੇ ਵੀ ਹਜੇ ਤੱਕ ਸੁੱਕਿਆ ਨਹੀਂ, ਪੀਣ ਲਾਇਕ ਪਾਣੀ ਹੈ। ਦੇਖੋ ਇਹ ਪਾਣੀ, ਇਹਦੀ ਇਕੱਲੀ ਸਫਾਈ ਕੀਤੀ ਜਾਂਦੀ ਹੈ, ਪੱਥਰ ਉੱਦਾਂ ਹੀ ਪੁਰਾਣੇ ਨੇ, ਇਹਨੂੰ ਪੂਰਾ ਸਾਫ਼ ਕਰ ਦਿੱਤਾ ਜਾਂਦਾ ਹੈ। ਥੋੜ੍ਹੇ ਟਾਈਮ ਬਾਅਦ ਪਾਣੀ ਅੰਦਰੋਂ ਆਪਣੇ ਆਪ ਫੁੱਟਿਆ ਆਉਂਦਾ ਹੈ। ਇਹ ਪਾਣੀ, ਇਹ ਬੋਲੀਆਂ ਲਗਾ ਤਿੰਨ ਬਣੀਆਂ ਹੋਈਆਂ ਨੇ ਇੱਥੇ। ਪਹਿਲੀ ਬੋਲੀ ਇਹ ਹੈ ਜੀ, ਦੂਸਰੀ ਬੋਲੀ ਤੁਸੀਂ ਦੇਖ ਸਕਦੇ ਹੋ ਉੱਪਰ, ਤੇ ਤੀਸਰੀ ਬੋਲੀ ਜੋ ਹੈਗੀ ਦਰਬਾਰ ਸਾਹਿਬ ਦੇ ਪਰਲੇ ਪਾਸੇ ਹੈ। ਕਹਿੰਦੇ ਹਨ ਕਿ ਭਾਈ ਘਨੱਈਆ ਜੀ ਦਾ ਜਨਮ 1648 ਈਸਵੀ ਦੇ ਵਿੱਚ ਪਿੰਡ ਸੋਦਰਾ ਵਿੱਚ ਹੋਇਆ ਸੀਗਾ। ਸੋਦਰਾ ਕਿਹਾ ਜਾਂਦਾ ਸੀਗਾ ਕਿ ਉਸ ਪਿੰਡ ਦੇ ਕਹਿੰਦੇ ਵੀ 100 ਦਰਵਾਜ਼ੇ ਹੁੰਦੇ ਸੀਗੇ, ਐਵੇਂ ਹੀ ਪਿੰਡ ਟੁੱਟਦਾ ਟੁੱਟਦਾ ਕਹਿੰਦੇ ਸੋਦਰਾ ਬਣ ਗਿਆ ਸੀ। ਤੇ ਭਾਈ ਘਨੱਈਆ ਜੀ ਕਹਿੰਦੇ ਵੀ ਗੁਰੂ ਸਾਹਿਬਾਨਾਂ ਨੇ ਪਰਿਵਾਰ ਨਾਲ ਮਿਲੇ ਕਿਵੇਂ, ਇਹ ਚੀਜ਼ ਤੇ ਚਰਚਾ ਕਰੀਏ ਤਾਂ ਕਹਿੰਦੇ ਜਦੋਂ ਭਾਈ ਘਨੱਈਆ ਜੀ ਨੂੰ ਮਿਲਵਾਉਣ ਵਾਲੇ ਭਾਈ ਨਨੂਆ ਜੀ ਸਨ। ਜਦੋਂ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਵਿੱਚ ਰਹਿੰਦੇ ਸਨ ਤਾਂ ਭਾਈ ਨਨੂਆ ਜੀ ਨੇ ਭਾਈ ਘਨੱਈਆ ਜੀ ਨੂੰ ਮਿਲਵਾਇਆ ਸੀ। ਉਹਨਾਂ ਦੇ ਜੋ ਪਿਤਾ ਸਨ ਭਾਈ ਘਨੱਈਆ ਜੀ ਦੇ ਨੱਥੂ ਰਾਮ, ਕਹਿੰਦੇ ਬਹੁਤ ਬੜੇ ਸੇਵਕ ਸੀਗੇ, ਬੜੇ ਲੋਕਾਂ ਦੇ ਹਰਮਨ ਪਿਆਰੇ ਸੀਗੇ। ਉਹ ਵੀ ਮਤਲਬ ਦਾਨੀ ਸੀਗੇ ਇੱਕ ਤਰ੍ਹਾਂ ਦੇ। ਉਹ ਕੰਮ ਕਰਦੇ ਸੀ ਲੋਕਾਂ ਦਾ, ਫੌਜਾਂ ਦਾ ਰਾਸ਼ਨ ਪਾਣੀ ਢੋਆ ਢੁਆਈ ਦਾ ਕੰਮ ਕਰਦੇ ਸੀ ਤੇ ਉਸ ਦੇ ਨਾਲ ਨਾਲ ਉਹ ਲੋਕਾਂ ਦੀ ਮਤਲਬ ਕਹਿ ਦਈਏ ਵੀ ਹੈਲਪਫੁਲ ਇਨਸਾਨ ਸੀਗੇ, ਬਹੁਤ ਗਰੀਬ ਲੋਕਾਂ ਦੀ ਮਦਦ ਕਰਦੇ ਸੀਗੇ। ਭਾਈ ਨੱਥੂ ਰਾਮ ਜੀ ਦੀ ਮ੍ਰਿਤੂ ਹੋਣ ਤੋਂ ਬਾਅਦ, ਨੱਥੂ ਰਾਮ ਜੀ ਦੇ ਜਾਣ ਤੋਂ ਬਾਅਦ ਭਾਈ ਘਨੱਈਆ ਜੀ ਕਾਬਲਾਂ ਦੀਆਂ ਸੰਗਤਾਂ ਦੇ ਨਾਲ ਅਨੰਦਪੁਰ ਸਾਹਿਬ ਆ ਗਏ ਸੀ ਤੇ ਉਹਨਾਂ ਨੇ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਘੋੜਿਆਂ ਦਾ ਕਹਿ ਦਈਏ ਵੀ ਲੱਦ ਚੱਕਣ ਦਾ ਜਾਂ ਕੰਮ ਹੋਰ ਸਮਾਨ ਕਰਨ ਦਾ, ਢੋਆ ਢੁਆਈ ਕੰਮ ਕਰਨ ਦਾ ਜ਼ਿੰਮੇਵਾਰੀ ਉਹਨਾਂ ਨੇ ਸਾਂਭ ਲਈ ਸੀ। ਕਹਿੰਦੇ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਭਾਈ ਘਨੱਈਆ ਜੀ ਦਾ ਪਤਾ ਚੱਲਿਆ ਸੀ ਵੀ ਉਹ ਲੋਕਾਂ ਦੇ ਇੰਨੇ ਹਰਮਨ ਪਿਆਰੇ ਨੇ, ਵੀ ਇੰਨੀ ਸ਼ਰਧਾ ਨਾਲ ਕੰਮ ਕਰਦੇ ਨੇ, ਤਾਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇਸ ਕੰਮ ਨੂੰ ਜਾਰੀ ਰੱਖਣਾ ਹੈ। ਤੁਸੀਂ ਇੱਕ ਬਾਉਲੀ ਦੇਖ ਸਕਦੇ ਹੋ ਵੀ ਇਹ ਸੁੱਕ ਗਈ ਹੈ। ਇਹ ਹੌਲੀ ਹੌਲੀ ਪਾਣੀ ਮਤਲਬ ਇਹਦੀ ਸਫਾਈ ਕੀਤੀ ਸੀਗੀ ਤੇ ਹੁਣ ਹੌਲੀ ਹੌਲੀ ਪਾਣੀ ਉੱਪਰ ਨੂੰ ਜਾਊਗਾ। ਇਹ ਦਰਅਸਲ ਇਹ ਛੋਟੀ ਬਾਉਲੀ ਹੈ, ਉਹ ਵੱਡੀ ਹੈ। ਇੱਕ ਇਦਾਂ ਦੀ ਇੱਕ ਵੱਡੀ ਬਾਉਲੀ ਦਰਬਾਰ ਸਾਹਿਬ ਦੇ ਅੰਦਰ ਬਣੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਦਰਬਾਰ ਸਾਹਿਬ ਮੋਹੀਵਾਲ ਪਿੰਡ ਹੈ, ਆਨੰਦਪੁਰ ਦੇ ਲਾਗੇ ਹੈ ਜੀ, ਆਨੰਦਪੁਰ ਦੇ ਲਾਗੇ ਹੈ। ਥੋੜਾ ਰਸਤਾ ਹੈਗਾ, ਉੱਬੜ ਖਾਬੜਵਾਂ ਰਸਤਾ ਹੈਗਾ, ਪਿੰਡ ਛੋਟੇ ਛੋਟੇ ਰਸਤਿਆਂ ਵਿੱਚੋਂ ਆ। ਤੁਸੀਂ ਦੇਖ ਸਕਦੇ ਹੋ ਪੂਰਾ ਸੰਘਣਾ ਹੈ ਇਹ ਰਸਤਾ ਬਾਈ, ਪੂਰਾ ਸੰਘਣਾ ਗਾ। ਇਹ ਆਪਣੇ ਦੋਸਤ ਬੈਠੇ ਨੇ, ਆਪਣੇ ਮਿੱਤਰਤਾ, ਇਹਨਾਂ ਦੇ ਸਲਾਮ ਆ ਯਾਰੀ ਨੂੰ ਵੀ ਇਹ ਮੇਰੇ ਇੰਨਾ ਕਰਦੇ ਆ, ਮੇਰਾ ਵੀਰ ਨਾਲ ਚੱਲਦੇ ਆ ਹਰ ਇੱਕ ਰਸਤੇ 'ਚ। ਤੇ
ਸਤਿ ਸ਼੍ਰੀ ਅਕਾਲ ਜੀ, ਲਾਈਕ ਸਬਸਕ੍ਰਾਈਬ।
ਮਿਹਨਤਾਂ ਨੂੰ ਸਲਾਮ ਨੇ ਜੀ। ਤੇ ਹਾਂਜੀ, ਆਪਾਂ ਗੱਲ ਕਰਦੇ ਸੀਗੇ ਗੁਰੂ ਤੇਗ ਬਹਾਦਰ ਜੀਆਂ ਦੀ ਵੀ ਉਹਨਾਂ ਨੇ ਉਹਨਾਂ ਨੂੰ ਇੰਨਾ ਕਿਹਾ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਤਾਂ ਭਾਈ ਘਨੱਈਆ ਜੀ ਉਸ ਤੋਂ ਬਾਅਦ ਲਾਹੌਰ ਚਲੇ ਗਏ ਸੀਗੇ ਆਪਦੇ ਪਿੰਡ, ਤਾਂ ਉਹਨਾਂ ਨੇ ਉੱਥੇ ਜਾ ਕੇ ਸੇਵਾ ਨਿਭਾਈ। ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਆਪਣਾ 1675 ਈਸਵੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ, ਤਾਂ ਉਹ ਦੁਬਾਰਾ ਵਾਪਸ ਅਨੰਦਪੁਰ ਸਾਹਿਬ ਆ ਗਏ ਸੀ। ਉਸ ਤੋਂ ਬਾਅਦ ਜੀ 1704 ਈਸਵੀ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਵਿੱਚ ਘੇਰਾ ਪਿਆ ਸੀ, ਤਾਂ ਉਸ ਤੋਂ ਬਾਅਦ ਕਹਿ ਦਈਏ ਵੀ ਘੇਰਾ ਪੈਣ ਤੋਂ ਬਾਅਦ ਜਦੋਂ ਮੁਗਲਾਂ ਨੇ, ਪਹਾੜੀ ਰਾਜਿਆਂ ਨੇ ਕਿਲ੍ਹੇ ਉੱਤੇ ਹੱਲਾ ਬੋਲ ਦਿੱਤਾ ਸੀਗਾ ਵੀ ਪੂਰਾ ਬੰਦ ਕਰ ਦਿੱਤਾ ਗਿਆ ਸੀ, ਉਦੋਂ ਭਾਈ ਘਨੱਈਆ ਜੀ ਦਾ ਆਪਾਂ ਇਤਿਹਾਸ ਸਾਰੇ ਜਾਣਦੇ ਹਾਂ ਵੀ ਕਿਵੇਂ ਉਹਨਾਂ ਨੇ ਆਪਣਾ ਸੇਵਾ ਨਿਭਾਈ ਸੀ ਪਾਣੀ ਪਿਆ ਕੇ। ਤੇ ਗੁਰੂ ਸਾਹਿਬ ਨੇ ਬਚਨ ਵੀ ਕੀਤੇ ਸੀਗੇ ਵੀ ਅਗਰ ਤੂੰ ਪਾਣੀ ਦੇ ਨਾਲ ਨਾਲ ਪੱਟੀ ਵੀ ਕਰਨੀ ਹੈ, ਮੱਲਮ ਪੱਟੀ ਵੀ ਕਰਨੀ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਆਹ ਤੁਹਾਨੂੰ ਹੁਣ ਦਰਬਾਰ ਸਾਹਿਬ ਦਿਖਾਉਂਦੇ ਹਾਂ ਵੀ ਬਹੁਤ ਖੂਬਸੂਰਤ ਬਣਿਆ ਹੋਇਆ ਜੀ। ਮੈਂ ਚਾਹੁੰਦਾ ਵੀ ਜੋ ਬੰਦੇ ਅਨੰਦਪੁਰ ਸਾਹਿਬ ਆਉਣਗੇ ਤਾਂ ਇੱਕ ਵਾਰ ਜ਼ਰੂਰ ਇਸ ਜਗ੍ਹਾ ਤੇ ਆ ਕੇ ਜਾਇਓ। ਇਹ ਸਥਾਨ ਉਨਾ ਹੀ ਪਵਿੱਤਰ ਹੈ ਜਿੰਨਾ ਆਪਾਂ ਕਹਿ ਦਈਏ ਵੀ ਉਹ ਵੈਲਿਊ ਰੱਖਦਾ ਆਪਣੇ ਲਈ, ਇਹ ਵੀ ਆਪਣੇ ਲਈ ਬਹੁਤ ਵੈਲਿਊ ਰੱਖਦੇ ਆ। ਇਹ ਹੈ ਜੀ ਪੁਰਾਤਨ ਖੂਹ, ਕਹਿ ਦਈਏ ਵੀ ਬਾਉਲੀ, ਇਹ ਵੀ ਪੁਰਾਤਨ ਹੀ ਹੈ, ਪੁਰਾਣਾ ਹੀ ਹੈ। ਇਸ ਵਿੱਚੋਂ ਵੀ ਪਾਣੀ ਦੀ ਵਰਤੋਂ ਹੁੰਦੀ ਸੀਗੀ, ਇਸ ਵਿੱਚੋਂ ਵੀ ਉਹਨਾਂ ਨੇ ਸੇਵਾ ਨਿਭਾਈ ਸੀ ਆਪਣੀ। ਤੇ ਇੱਕ ਬਾਉਲੀ ਤੁਸੀਂ ਦੇਖ ਸਕਦੇ ਹੋ, ਉੱਧਰ ਸੇਵਾਦਾਰ ਸੇਵਾ ਕਰ ਰਹੇ ਨੇ, ਉਹ ਸਾਫ਼ ਕਰ ਰਹੇ ਨੇ ਬਾਉਲੀ ਨੂੰ, ਕਿਉਂਕਿ ਕਹਿ ਦਈਏ ਵੀ ਹਰੇਵਾਈ ਵੀ ਲੱਗ ਜਾਂਦੀ ਆ, ਉਹਦੀ ਦੇਖਭਾਲ ਤਾਂ ਕਰਨੀ ਪੈਂਦੀ ਹੈ। ਜਿਸ ਨੂੰ ਇਦਾਂ ਹੀ ਛੱਡ ਦਿੱਤਾ ਜਾਵੇ ਤਾਂ ਮਤਲਬ ਉਹ ਜ਼ਿਆਦਾ ਲੰਮੀ ਉਮਰ ਉਹਦੀ ਰਹਿੰਦੀ ਨਹੀਂ।
ਤੁਸੀਂ ਦੇਖ ਸਕਦੇ ਹੋ ਵੀ ਸੇਵਕਾਂ ਨੇ ਜਿੱਦਾਂ ਮਤਲਬ ਸਫਾਈ ਕੀਤੀ ਹੈ ਇਹਦੀ। ਤੁਸੀਂ ਮਤਲਬ ਬਰਤਨ ਦੇਖ ਸਕਦੇ ਹੋ ਹਨਾ, ਤੇ ਉਸ ਦੇ ਨਾਲ ਤੁਹਾਨੂੰ ਕਿਹਾ ਸੀ ਪਾਣੀ ਰਸਦਾ ਹੈ। ਤੁਸੀਂ ਦੇਖ ਸਕਦੇ ਹੋ ਨੁੱਕਰਾਂ ਵਿੱਚੋਂ ਨਾ, ਤੁਸੀਂ ਇਹ ਦੇਖ ਸਕਦੇ ਹੋ ਇਦਾਂ ਆਹ ਪਾਣੀ ਵਿੱਚ ਥੋੜਾ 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 ਨਿੰਮਾ ਨਿੰਮਾ ਪਾਣੀ ਰਸਦਾ ਰਸਦਾ ਉੱਪਰ ਆ ਜਾਂਦਾ। ਇਹ ਕਹਿੰਦੇ ਸ਼ਰਧਾ ਹੀ ਇੰਨੀ ਆ, ਕਹਿੰਦੇ ਪਵਿੱਤਰਤਾ ਸਥਾਨ ਐਡਾ ਭਾਵੁਕ ਹੋ ਚੁੱਕਿਆ ਵੀ ਗੁਰੂ ਮਹਾਰਾਜ ਦੇ ਆਸ਼ੀਰਵਾਦ ਇੰਨਾ ਜ਼ਿਆਦਾ ਮਿਲਿਆ ਹੈ ਇਸ ਸਥਾਨਾਂ ਨੂੰ ਕਿ ਇਸ ਦਾ ਪਾਣੀ ਕਦੇ ਵੀ ਖਤਮ ਨਹੀਂ ਹੋਊਗਾ। ਵੀ ਦੇ ਦੇ ਨਿੰਮਾ ਨਿੰਮਾ ਕਰਕੇ ਪਾਣੀ ਸਫਾਈ ਕੀਤੀ, ਸਾਰਾ ਪਾਣੀ ਕੱਢਿਆ ਇਹਨਾਂ ਨੇ, ਮਤਲਬ ਵੀ ਪੂਰਾ ਕਹਿ ਦਈਏ ਵੋਕਰ ਵੁਕਰ ਮਾਰ ਕੇ ਸਾਰਾ ਹਨਾ ਹਰੇ ਬਾਈ ਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਪਾਣੀ ਕਿਹੜਾ ਸਿੰਨਣਾ ਸਟਾਰਟ ਹੋ ਗਿਆ। ਇਹ ਵਾਧਾ ਵਾਧਾ ਇਹ ਕਿੰਨਾ ਚਲਾ ਜਾਂਦਾ ਬਾਈ?
ਉੱਪਰ ਤੱਕ ਹੈ।
ਉੱਪਰ ਤੱਕ ਹੈ।
ਉੱਪਰ ਤੱਕ।
ਉੱਪਰ ਤੱਕ ਹੈ ਨਾ, ਫਿਰ ਆਹ ਪਾਈਪ ਰਾਹੀਂ ਬਾਹਰ ਨਿਕਲਣਾ।
ਬੈਰ 5 ਫੁੱਟ ਪਾਣੀ ਉੱਪਰ ਆ ਜਾਂਦਾ। ਇੱਕ ਬੌਲੀ ਦੇ ਬਿਲਕੁਲ ਨਾਲ ਹੀ ਜੇ ਕਹਿ ਦਈਏ ਦੇਖੋ ਇੱਕ ਤਪ ਆਸਣ ਬਣਿਆ ਹੋਇਆ ਹੈਗਾ ਭਾਈ ਘਨੱਈਆ ਜੀ ਦਾ, ਜਿੱਥੇ ਬੈਠ ਕੇ ਭਾਈ ਘਨੱਈਆ ਜੀ ਇੱਥੇ ਤਪੱਸਿਆ ਕਰਦੇ ਸੀ। ਇਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੋ ਛੱਤ ਹੈ, ਇਹ ਡਾਟ ਹੈ, ਪੁਰਾਣੀ ਹੈ। ਹਾਲਾਂਕਿ ਇਹਨੂੰ ਪੱਕਾ ਕਰ ਦਿੱਤਾ, ਇਸ ਦੇ ਜਿਹੜਾ ਉੱਪਰ ਆ ਜੋ ਉਹ ਦੁਬਾਰਾ ਬਣਾਇਆ ਨਹੀਂ ਗਿਆ, ਕੱਲਾ ਕੱਲਾ ਲੇਪ ਕੀਤਾ ਹੋਇਆ ਹੈਗਾ। ਬਟ ਇਹ ਜਿਹੜੀ ਛੱਤ ਹੈ ਉਹ ਅਸਲੀ ਹੈ।
ਚੂਨਾ ਕੇਰੀ।
ਛੋਟੀ ਇੱਟ, ਛੋਟੀ ਇੱਟ ਦਾ ਬਣਿਆ ਹੋਇਆ, ਛੋਟੀ ਇੱਟ ਦਾ ਚੂਨੇ ਨਾਲ।
ਨਹੀਂ, ਪੱਥਰ ਦਾ।
ਪੱਥਰ ਦਾ।
ਪੱਥਰ, ਘੜਵੇਂ ਪੱਥਰ ਦਾ।
ਅੱਛਾ, ਪੰਗੜ ਪੱਥਰ ਦਾ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ ਭਰਾ, ਤੁਸੀਂ ਬਹੁਤ ਕਹਿੰਦੇ ਵੀ ਇਹ ਚੀਜ਼ਾਂ ਦਾ ਕੋਈ ਮੁੱਲ ਹੀ ਨਹੀਂ, ਜਿੱਥੇ ਆ ਕੇ ਕਿਤੇ ਮੁੱਲ ਖਤਮ ਹੋ ਜਾਂਦਾਗਾ। ਵੀ ਤੁਸੀਂ ਚੈੱਕ ਕਰ ਸਕਦੇ ਹੋ ਪੀੜ੍ਹਾ, ਉਸ ਸਮੇਂ ਦਾ ਪੀੜ੍ਹਾ ਬੈਠਣ ਵਾਸਤੇ ਕਹਿ ਦਈਏ। ਤੇ ਆਹ ਕਹਿੰਦੇ ਕੁੰਡਾ ਘੋਟਾ, ਇਹ ਕੁੰਡਾ ਜੀ ਜਿੱਥੇ ਉਹ ਆਪਣਾ
ਦੇਗ ਬਣਾ।
ਦੇਗ ਹਨਾ, ਸਿੱਧੀ ਦੇਗਾ ਬਣਾਇਆ ਕਰਦੇ ਸੀ। ਇਹ ਹੈਗੇ ਜੀ ਕੁੰਡਾ ਉਸ ਸਮੇਂ ਦਾ, ਇਹ ਇੱਥੇ ਹੀ ਰੱਖ ਰੱਖਿਆ ਇਹਨਾਂ ਨੇ। ਪੱਥਰ ਦਾ ਕੁੰਡਾ ਜੀ, ਇਹ ਪੀੜ੍ਹਾ ਸਾਹਿਬ ਆ, ਮਤਲਬ ਕਹਿੰਦੇ ਪੀੜ੍ਹੇ ਅੱਜ ਇੱਥੇ ਬੈਠ ਕੇ ਕਰਿਆ ਕਰਦੇ ਸੀਗੇ। ਤੇ ਇਹ ਕੁੰਡਾ, ਇਹ ਦਰਬਾਰ ਸਾਹਿਬ ਆ ਜੀ, ਅਸੀਂ ਤੇ ਨਿਗਾਹ ਕਰਾ ਦਿੰਦੇ ਆ। ਹੁਣ ਤੁਹਾਨੂੰ ਚੱਲਦੇ ਆ ਜੀ ਦਰਬਾਰ ਸਾਹਿਬ ਦੇ ਵਿੱਚ ਲੈ ਕੇ, ਜਿੱਥੇ ਭਾਈ ਘਨੱਈਆ ਜੀ ਦਾ ਉਹ ਡੋਲ ਤੇ ਮਸ਼ਕ ਪਿਆ ਹੈ।
ਇਹ ਬਾਬੇ ਦੀ ਫੋਟੋ ਦੇ ਵਿੱਚ ਲਿਆਓ ਕਿ ਇਹ ਜੰਗ ਹੋ ਰਿਹਾ ਜਦ ਇਹ ਉਹ ਬੜੇ।
ਤੁਸੀਂ ਦੇਖ ਸਕਦੇ ਹੋ ਜੰਗ ਦੇ ਵਿੱਚ ਜਿੱਦਾਂ ਕਿ ਮਸਕ ਦੇ ਨਾਲ ਪਾਣੀ ਪਿਆਇਆ ਜਾਂਦਾ ਸੀਗਾ, ਉਹ ਸੇਮ ਮਸਕ ਤੁਸੀਂ ਅੱਜ ਆਪਣੇ ਅੱਖਾਂ ਰਾਹੀਂ ਦੇਖ ਸਕਦੇ ਹੋ।
ਇਹ ਗੜਬਾ ਤੇ ਖੂਹ ਵਿੱਚੋਂ ਨਿਕਲਿਆ।
ਇਹ ਮਸਕ ਹੈ ਜੀ ਜੋ ਖੂਹ ਵਿੱਚੋਂ, ਜੋ ਬਾਹਰ ਤੁਹਾਨੂੰ ਖੂਹ ਦਿਖਾਇਆ ਗਿਆ ਸੀਗਾ, ਖੂਹ ਦੇ ਵਿੱਚੋਂ ਜੋ ਬੋਰੀਆਂ ਵਿੱਚੋਂ ਪਾਣੀ ਦੇ ਨਾਲ ਜੋ ਕੱਢਿਆ ਜਾਂਦਾ ਸੀਗਾ, ਉਸ ਵੇਲੇ ਡੋਲ ਦੀ ਵਰਤੋਂ ਪੈਂਦੀ ਸੀ। ਜੋ ਖੂਹ ਵਿੱਚ ਲਾਉਂਦੇ ਉਹ ਇਹ ਡੋਲ ਹੈ।
ਹਾਂਜੀ।
ਅਸੀਂ ਇਸ ਗੁਰਦੁਆਰਾ ਕਮੇਟੀ ਦਾ ਤੇ ਸੇਵਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਆਪਣੀ ਇਸ ਚੀਜ਼ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ, ਕਿਉਂਕਿ ਇਹ ਸਾਡੇ ਲਈ ਬਹੁਤ ਵੱਡੀ ਚੀਜ਼ ਹੈ, ਸਾਡੇ ਲਈ ਇਹ ਬਹੁਤ ਵੱਡੀ ਸੇਧ ਹੈ ਵੀ ਆਪਾਂ ਇਹ ਚੀਜ਼ਾਂ ਨੂੰ ਦਿਖਾ ਸਕੀਏ। ਜੇਕਰ ਇਹ ਚੀਜ਼ਾਂ ਆਪਣੇ ਕੋਲ ਨਾ ਹੋਣ, ਆਪਾਂ ਕਿਵੇਂ ਦੱਸ ਸਕਦੇ ਵੀ ਭਾਈ ਘਨੱਈਆ ਜੀ ਨੇ ਪਾਣੀ ਵੀ ਪਿਲਾਇਆ ਸੀ ਕਿਸੇ ਨੂੰ? ਇਹ ਉਹੀ ਸਬੂਤ ਨੇ ਇਹ ਚੀਜ਼ਾਂ ਦੇ ਵੀ ਜਿਨ੍ਹਾਂ ਨੂੰ ਆਪਾਂ ਦੇਖ ਕੇ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੇ ਜਵਾਕਾਂ ਨੂੰ, ਜਾਂ ਕਹਿ ਦਈਏ ਆਪਣੇ ਦੋਸਤਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਦੱਸ ਸਕਦੇ ਹਾਂ ਵੀ ਭਾਈ ਘਨੱਈਆ ਜੀ ਵੀ ਕੋਈ ਹੁੰਦੇ ਸੀਗੇ। ਹੁਣ ਆਪਾਂ ਜਾ ਰਹੇ ਹਾਂ ਜੀ ਕਿਲ੍ਹਾ ਤਾਰਾਗੜ੍ਹ। ਇਹ ਬਿਲਕੁਲ ਉੱਪਰ ਹੈ ਜਿੱਥੇ ਸਥਾਨ ਤੇ ਆਪਾਂ ਜਾ ਕੇ ਆਏ ਹਾਂ। ਹੁਣ ਉਸ ਤੋਂ ਬਿਲਕੁਲ ਉੱਪਰ ਜਾ ਕੇ ਚੱਲਦੇ। ਚਲੋ ਜੀ,
ਚਲੋ, ਇਹਨੂੰ ਫੜਾ ਦੇ ਕੈਮਰਾ।
ਕੋਈ ਗੱਲ ਨਹੀਂ। ਹਾਂਜੀ, ਹੁਣ ਆਏ ਹਾਂ ਆਪਾਂ ਜੀ ਗੁਰੂ ਕਿਲ੍ਹਾ ਤਾਰਾਗੜ੍ਹ ਸਾਹਿਬ। ਇਹ ਕਿਲ੍ਹੇ ਵਿੱਚ ਕਹਿ ਦਈਏ ਵੀ ਇਹ ਤਾਰਾਗੜ੍ਹ ਜੋ ਗੁਰੂ ਸਾਹਿਬ ਦੇ ਕਿਲ੍ਹੇ ਸੀਗੇ, ਉਹਨਾਂ ਵਿੱਚੋਂ ਇੱਕ ਕਿਲ੍ਹਾ ਇਹ। ਵੈਸੇ ਹੁਣ ਤਾਂ ਇਹ ਇਹਨੂੰ ਢਾਹ ਦਿੱਤਾ ਗਿਆ ਹੈਗਾ। ਦਰਅਸਲ ਜਿਹੜੀਆਂ ਇਹਦੀ ਦੀਵਾਰਾਂ ਨੇ, ਦੁਬਾਰਾ ਬਣਾਈਆਂ ਗਈਆਂ ਨੇ। ਇਹ ਦਰਬਾਰ ਸਾਹਿਬ ਦੁਆਰਾ ਬਣਾਇਆ ਗਿਆ ਗਾ, ਕਿਉਂਕਿ ਉਦੋਂ ਰਾਜਿਆਂ ਨੇ, ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਸਾਰੇ ਜਿਹੜੀ ਵਿਰਾਸਤ ਸੀਗੀ ਗੁਰੂ ਸਾਹਿਬ ਦੀ, ਸਾਰੀ ਤਹਿਸ ਨਹਿਸ ਕਰ ਦਿੱਤੀ ਗਈ ਸੀ। ਪਰ ਇਸ ਸਥਾਨ ਦੇ ਵਿੱਚ ਗੁਰੂ ਤਾਰਾਗੜ੍ਹ ਸਾਹਿਬ ਇਹ ਕਿਲ੍ਹੇ ਦੇ ਉੱਤੇ ਦੇਖੋ ਤੁਸੀਂ, ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਸਥਾਨ ਦੇ ਵਿੱਚ ਭਾਈ ਘਨੱਈਆ ਜੀ ਜੋ ਥੱਲੋਂ, ਜੋ ਆਪਾਂ ਦੇਖ ਕੇ ਵੀਡੀਓ ਬਣਾ ਕੇ ਆਏ ਆਪਾਂ ਉਹਨੇ ਥੱਲੇ ਬਾਉਲੀ ਚੋਂ, ਉੱਥੋਂ ਪਾਣੀ ਚੱਕ ਕੇ ਤੇ ਪੱਟੀਆਂ ਚੱਕ ਕੇ ਉਹਨਾਂ ਜੋ ਜ਼ਖਮੀ ਹੁੰਦੇ ਸੀਗੇ, ਸੈਨਿਕ ਹੁੰਦੇ ਸੀਗੇ, ਉਹ ਸੈਨਿਕਾਂ ਨੂੰ ਇੱਥੇ ਲਿਆ ਕੇ, ਇਸ ਜਗ੍ਹਾ ਵਿੱਚ ਲਿਆ ਕੇ ਉਹਨਾਂ ਦੇ ਜ਼ਖਮਾਂ ਤੇ ਪੱਟੀਆਂ, ਮੱਲ੍ਹਮ ਪੱਟੀ ਕੀਤੀ ਜਾਇਆ ਕਰਦੀ ਸੀ। ਸੈਨਾ ਉੱਤੇ ਕਹਿੰਦੇ ਜਿਹੜੇ ਸਿਪਾਹੀ ਹੁੰਦੇ ਸੀਗੇ, ਯੋਧੇ ਹੁੰਦੇ ਸੀਗੇ ਆਪਣੇ ਸੂਰਵੀਰ, ਉਹ ਜੋ ਜ਼ਖਮੀ ਹੋ ਜਾਂਦੇ ਸੀਗੇ, ਉਹਨਾਂ ਉੱਤੇ ਮੱਲ੍ਹਮ ਪੱਟੀ ਦਾ ਕੰਮ ਕੀਤਾ ਜਾਂਦਾ ਸੀ। ਆਪਾਂ ਨੂੰ ਗੁਰੂ ਸਿੱਖੀ ਨੇ ਜਾਂ ਗੁਰਸਿੱਖੀ ਨੇ ਜਾਂ ਗੁਰੂਆਂ ਨੇ ਜਾਂ ਆਪਣੇ ਇਤਿਹਾਸ ਨੇ ਯੋਧਿਆਂ ਦੇ ਨਾਲ ਨਾਲ ਚੰਗੇ ਇਨਸਾਨ ਵੀ ਦੱਸੇ ਨੇ ਆਪਾਂ ਨੂੰ, ਜੋ ਆਪਣੇ ਇਤਿਹਾਸ ਨੂੰ ਹੋਰ ਚਾਰ ਚੰਨ ਲਾਉਂਦੇ ਨੇ। ਠੀਕ ਹੈ ਜੀ, ਭਾਈ ਘਨੱਈਆ ਜੀ ਵਰਗੇ ਸੋਹਣੇ ਸੋਹਣੇ ਚਿਹਰੇ, ਭਾਈ ਮਣੀ ਸਿੰਘ ਤੇ ਭਾਈ ਬਚਿੱਤਰ ਸਿੰਘ, ਠੀਕ ਹੈ ਜੀ, ਇਹ ਸੂਰਵੀਰ ਹੀਰੋ ਨੇ ਜੋ ਰਹੇ ਭਾਈ ਊਦੇ ਸਿੰਘ। ਠੀਕ ਹੈ ਜੀ, ਤੇ ਹੋਰ ਗੱਲ ਕਰੀਏ, ਇਹ ਇਹ ਗੱਲਾਂ ਨਾ ਤੁਸੀਂ ਸਮਝ ਸਕਦੇ ਹੋ ਵੀ ਗੱਲਾਂ ਇਹ ਆਮ ਨਹੀਂ ਹੁੰਦੀਆਂ। ਤੁਸੀਂ ਇਸ ਚੀਜ਼ ਤੇ ਬੈਠ ਕੇ ਕਦੇ ਵਿਚਾਰ ਚਰਚਾ ਜ਼ਰੂਰ ਕਰਿਓ, ਇੱਕ ਵਾਰ ਆਪਦੀ ਡੂੰਘਾਈ ਨਾਲ ਜ਼ਰੂਰ ਸੋਚਿਓ ਕਿ ਅਸੀਂ ਆਪਦੇ ਜਵਾਕਾਂ ਨੂੰ, ਆਪਦੇ ਪਰਿਵਾਰ ਨੂੰ ਕਦੇ ਇਸ ਵਿਸ਼ੇ ਤੇ ਗੱਲ ਕਰੀਏ। ਕੋਈ ਗੱਲ ਨਹੀਂ, ਇੱਦਾਂ ਦੀ ਇਹ ਗੱਲ ਨਹੀਂ ਹੈਗੀ ਵੀ ਹੁਣ ਬੰਦਾ ਬੋਲਦਾ ਵੀ ਮੈਂ ਹੁਣ ਕਹਿ ਦਿਓ ਵੀ ਇਹ ਬੰਦਾ ਹੁਣ ਵੱਡਾ ਗਿਆਨੀ ਬਣਨ ਲੱਗਿਆ। ਗਿਆਨ ਜਦੋਂ ਵੀ ਆਵੇ ਕੋਈ ਮਾੜਾ ਨਹੀਂ, ਲੇਟ ਆਵੇ ਕੋਈ ਗੱਲ ਨਹੀਂ, ਆਉਣਾ ਜ਼ਰੂਰੀ ਹੈ। ਤੁਸੀਂ ਅੱਜ ਸ਼ੁਰੂਆਤ ਕਰੋਗੇ ਤਾਂ ਤੁਹਾਡੇ ਅੱਗੇ ਆਉਣ ਵਾਲੇ ਤੁਹਾਡੀਆਂ ਪੁਸ਼ਤਾਂ ਯਾਦ ਰੱਖਣਗੀਆਂ, ਤੁਹਾਨੂੰ ਚਾਰ ਬੰਦੇ ਕਹਿਣਗੇ ਜ਼ਰੂਰ। ਜੇ ਤੁਸੀਂ ਇਸ ਚੀਜ਼ ਦੀ ਬਿਆਨ ਕਰੋਗੇ, ਇਸ ਚੀਜ਼ ਦਾ ਪ੍ਰਚਾਰ ਕਰੋਗੇ ਨਾ, ਆਪਦੀ ਸਿੱਖੀ ਦਾ ਤੁਸੀਂ ਜੇ ਪ੍ਰਚਾਰ ਨਹੀਂ ਕਰੋਗੇ ਤਾਂ ਆਪਦੇ ਪੰਥ ਦਾ ਪ੍ਰਚਾਰ ਨਹੀਂ ਕਰੋਗੇ, ਆਪਾਂ ਆਪਦੇ ਕੌਮ ਦੇ ਤਾਂ ਬਸ ਸਮਝ ਹੀ ਜਾਓ ਬਈ ਤੁਸੀਂ, ਹੈ ਨਾ ਜੀ। ਆਪਣਾ ਚਲੋ ਮੰਨਦੇ ਹਾਂ ਮੈਂ ਨਹੀਂ ਪੂਰੇ ਬਾਣੇ 'ਚ, ਮੈਂ ਨਹੀਂ ਪੂਰੇ ਪਹਿਰਾਵੇ 'ਚ, ਪਰ ਮੈਂ ਜਿਹੜੇ ਪੈੜਾਂ 'ਚ ਚੱਲਿਆ ਗਾ, ਮੈਂ ਸੋਚੀ ਜੋ ਆਪਦੇ ਮੇਰੇ ਮਨ ਦੀ ਜਿਹੜੀ ਘੜਤ ਆ, ਜੋ ਮੈਂ ਸੋਚੀ ਬੈਠਾ, ਮੈਂ ਉਹ ਚੀਜ਼ ਤਾਂ ਹਾਸਲ ਕਰਨੀ ਕਰਨੀ ਆ। ਮੈਂ ਇੱਦਾਂ ਹੁਣ ਮੈਂ ਸਿੱਖੀ ਰੂਪ 'ਚ ਜਨਮ ਲਿਆ ਗਾ, ਮੇਰੇ ਸਰਦਾਰ ਨੇ ਸਾਰੇ ਘਰ ਦੇ ਮੇਰੇ, ਹੈ ਨਾ ਜੀ, ਅਤੇ ਕਹਿ ਦਈਏ ਵੀ ਸੰਬੰਧ ਰੱਖਦੇ ਸਿੱਖੀ ਨੂੰ। ਮੈਂ ਪੂਰੇ ਬਾਣੇ 'ਚ ਨਹੀਂ, ਮੇਰੇ ਕੇਸ ਨਹੀਂ, ਹੈ ਨਾ ਜੀ, ਅਤੇ ਪਰ ਮੈਂ ਗੁਰੂ ਦਾ ਸਿੰਘ ਨਹੀਂ? ਉਹੀ ਗੱਲ ਹੈ ਜੀ, ਆਪਾਂ ਘੱਟੋ ਘੱਟ ਆਪਣੇ ਆਪ ਨੂੰ ਤਾਂ ਜਾਣੀਏ। ਇਹਨਾਂ ਚੀਜ਼ਾਂ ਨੂੰ ਯਾਦ ਕਰੋ, ਆਪਣੇ ਜਵਾਕਾਂ ਨੂੰ ਪੜ੍ਹਾਓ। ਹੈਰੀ ਪੋਟਰ ਦੀ ਜਗ੍ਹਾ 'ਤੇ ਉਹਨਾਂ ਨੂੰ ਦੱਸੋ ਭਾਈ ਊਧੇ ਸਿੰਘ ਕੌਣ ਸੀ, ਸੁਪਰਮੈਨ ਦਿਖਾਉਣ ਦੀ ਜਗ੍ਹਾ 'ਤੇ ਉਹਨਾਂ ਨੂੰ ਦੱਸੋ ਭਾਈ ਵੀ ਹਰੀ ਸਿੰਘ ਨਲੂਆ ਕੌਣ ਸੀ, ਅਤੇ ਬੈਟਮੈਨ ਦਿਖਾਉਣ ਦੀ ਜਗ੍ਹਾ 'ਤੇ ਉਹਨਾਂ ਨੂੰ ਦੱਸੋ ਵੀ ਭਾਈ ਬੰਦਾ ਸਿੰਘ ਬਹਾਦਰ ਕੌਣ ਸੀ। ਠੀਕ ਹੈ ਜੀ, ਇੱਦਾਂ ਦੀ ਵੀ ਚੀਜ਼ਾਂ ਨੇਗੀਆਂ। ਇਹ ਕਿਲ੍ਹਾ ਗਾ, ਵੈਸੇ ਹੁਣ ਇਹ ਦੁਬਾਰਾ ਬਣਾਇਆ ਗਿਆ ਗਾ। ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਵਲੌਗ? ਆਸ ਕਰਦੇ ਬਈ ਪਸੰਦ ਆਇਆ ਹੋਊਗਾ, ਤੇ ਨਵੀਂ ਵੀਡੀਓ ਨਵੇਂ ਜਲਦ ਲੈ ਕੇ ਆਵਾਂਗੇ। ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ ਭਰਾ, ਕਿਉਂਕਿ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਸੀਂ ਆਪਦੇ ਦੋਸਤਾਂ ਨੂੰ ਦਿਖਾਓਗੇ ਤਾਂ ਉਹਨਾਂ ਨੂੰ ਵੀ ਬੇਹੱਦ ਵਧੀਆ ਲੱਗੂਗੀ। ਠੀਕ ਹੈ ਜੀ, ਇੱਕ ਦੂਜੇ ਨੂੰ ਪਿਆਰ ਦੀ ਲੋੜ ਹੁੰਦੀ ਹੈ, ਆਪਣਾ ਪਿਆਰ ਬਣਾਈ ਰੱਖਿਓ। ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦਾ ਰਹੂੰਗਾ, ਵਧੀਆ ਵਧੀਆ ਵੀਡੀਓ ਤੇ ਵਧੀਆ ਵਧੀਆ ਚੰਗੀ ਚੰਗੀ ਚੀਜ਼ਾਂ ਤੁਹਾਡੇ ਮੂਹਰੇ ਪੇਸ਼ ਕਰਦਾ ਰਹੂੰਗਾ। ਧੰਨਵਾਦ।